ਜੋਦਾ ਦੋਦਾ ਮਸਤ ਰਹਿਦਾ ਸੀ ਗੁਰੂ ਜੀ ਨੇ ਬਚਨ ਦਿੱਤਾ ਜੋਦਾ ਆਪਣੇ ਰੋਦਾ ਤਾਂ ਇਹ ਕਿਸੇ ਦੇ ਕੰਮ ਆਉਣ ਜੋਦਾ ਨਹੀਂ ਹੈ ਗੁਰੂ ਜੀ ਨੇ ਤੇ ਇਹ ਬਚਨ ਜਦੋਂ ਜੋਗੀ ਨੂੰ ਪਤਾ ਚੱਲੇ ਤਾਂ ਉਹ ਆਪ ਜੀ ਦੇ पास ਆਇਆ ਗੁਰੂ ਜੀ ਨੇ ਉਸ ਨੂੰ ਕਿਹਾ ਇੱਥੇ ਨਗਰ ਬਸਾ ਲਓ ਪਿੰਡ ਵਰਤਤ ਵਾਲਾ ਤੇ ਅਜੁੱਤ ਹੋਵੇਗਾ ਅੱਜ ਕੱਲ ਇੱਥੇ ਬਹੁਤ ਵੱਡਾ ਪਿੰਡ ਬਣਦਾ ਹੈ ਜਿਸ ਨੂੰ ਸੁੱਕਦਾ ਰੱਲਾ ਵੀ ਆਉਂਦਾ ਹੈ ਦੇਖੀ ਕਿ ਗੁਰੂ ਜੀ ਭਗਵਨ ਨਗਰ ਆਏ ਜਿੱਥੇ ਪਿੰਡ ਪਿੰਡ ਪੂਰਨ ਦੀ ਸਾਰੀ ਵਿਸ਼ਵ ਦਰਸ਼ਨਾ ਲਈ ਆਏ ਗੁਰੂ ਜੀ ਤੋਂ ਈਵਾ ਵੱਡਾ ਹੁੰਦੇ ਹੋਏ ਸੰਗਤ ਸਮਰਾਗਨ ਨਗਰ ਅਟਕ ਗਏ। ਬਾਅਦ ਤੋਂ ਗੁਰੂ ਜੀ ਨੇ ਦਰਸ਼ਨਾ ਲਈ ਸ੍ਰੀ ਅਨੰਤਪੁਰ ਸਾਹਿਬ ਪਹੁੰਚੇ ਸੰਗਤ ਇਤਿਹਾਜ ਜੀ ਨੂੰ ਆ ਮਿਲੀ। ਗੁਰੂ ਜੀ ਨੇ ਸੰਗਤ ਨੂੰ ਚੰਗੇ ਆਚਰਣ ਲਈ ਕਹਿਨ ਦਾ ਉਪਦੇਸ਼ ਦਿੱਤਾ। ਇੱਥੇ ਹੀ ਦਾ ਚੌਧਰੀ ਜੀ ਤੋਂ ਜੋ ਕਿ ਧਰਮ ਛੱਟ ਕੇ ਸੇਰਾ ਮਿਸਾਲ ਚੰਨਾ ਲੱਗ ਪਿਆ ਸੀ। ਗੁਰੂ ਜੀ ਦੇ ਦਰਸ਼ਨ ਨੂੰ ਆਇਆ। ਜਿਸ ਨੂੰ ਗੁਰੂ ਜੀ ਨੇ hindu ਭਾਵਨਾ ਆਂ ਆ ਕਰਨ ਦੀ ਸਿੱਖਿਆ ਦਿੱਤੀ। ਇਸ ਤੋਂ ਬਾਅਦ ਗੁਰੂ ਜੀ ਪਿੰਡ ਜਟੂਆਂ ਦੇ ਸਿੱਖ ਭਾਈ ਮਗਲੂ ਦੇ ਘਰ ਪਹੁੰਚੇ ਜਿਸ ਨੇ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਯੁੱਧ ਵਿੱਚ ਪਾਗ ਰਿਆ ਸੀ। ਅਤੇ ਹੁਣ ਆਪਣੇ ਅੰਤਿਮ ਸਮੇਂ ਵਿੱਚ ਦਰਸ਼ਨਾ ਦੀ ਉਹ ਰੀਤ ਕਾਰਨ ਸੀ ਗੁਰੂ ਜੀ ਨੇ ਉਸ ਨੂੰ ਨਿਖਾਰ ਕੀਤਾ ਅਤੀ ਅੱਗੇ ਪਿੰਡ ਤਲੀ ਤਲੀ ਨੂੰ ਜਾ ਕੇ ਦੱਸਿਆ ਜਾਂਦਾ ਹੈ ਕਿਿੱਥੇ ਵੀ ਇੱਕ ਸਾਧੂ ਤੁਲਸੀदास ਆਪਣੇ ਅੰਤਿਮ ਸਮੇਂ ਗੁਰੂ ਜੀ ਦੇ ਦਰਸ਼ਨਾ ਦੀ ਉਦੇਸ਼ ਵਿੱਚ ਸੀ ਗੁਰੂ ਜੀ ਨੇ ਉਸ ਨੂੰ ਵੀ ਆਜ਼ਾਦੀ ਅਤੀ ਆਜ਼ਾਦੀ ਦੀਆਂ ਅਸਥਾਨਾਂ ਵਿੱਚ ਉਚਾ ਹੋਣ ਵਾਲਾ ਸੀ ਹੈ ਗੁਰੂ ਜੀ ਦਾ ਆਸਰਾ ਸ਼ਾਹਪੂਰੀ ਲਾਗਰੇ ਪਿੰਡਾਂ ਜਿਵੇਂ ਬਕਸ਼ੀਸ਼ਾ ਕਰਦੀ ਹੋਈ ਕਾਲੀ ਸੇਕੜਾ ਵਿੱਚ ਇਹ ਪਿੰਡ ਜੁਆਲੀ ਵਪਾਰ ਨਹੀਂ ਚਲਿਤ ਸਾਹ ਗੁਰੂ ਜੀ ਨੇ ਲੋਕਾਂ ਨੂੰ ਦਿਖਾਇਆ ਕਿਰਤੋ ਵਾਰਿਆ ਅਤੇ ਬੱਚੀਆਂ ਨੂੰ ਸਤਿਕਾਰ ਨਾਲ ਗਿਆਨ ਦਾ ਪੁਰੀਖ ਦਿੱਤਾ ਇਸ ਤੋਂ ਆਪ ਕੀ ਖਿਆਲਾ ਖਾਨ ਪਿੰਡ ਮੋੜ ਦਿੱਤੀ ਕੋ ਸਾਤੂ ਜੀ ਸਰਵੰਦੀ ਮਠੋਣਾ ਤੋਂ ਦਰਿਆ ਸਰਸਵਤੀ ਦਾ ਪੱਤਾ ਪਾਰ ਕਰਕੇ ਤਪਦੀਆਂ ਰੂਹਾਂ ਨੂੰ ਖਾਰੇ ਲੈ ਕੇ ਤੰਦਾਂ ਤੋਂ ਚੱਲਦੇ तब तपकान जिते हूँ गुरुद्वारा धमधान साहब सुबान हन इतनी बुरी साहिब जी और ने औरंगजेब देसी सिपाहिया ने बंदी बना लिया दिल्ली ले जाया गया इस समय मुगल बादशाह औरंगजेब ने राजा राम सिंह असम उ हमला करने में कहा इस पहला मील जुल्मा अधीन मुगल सैन्य ने असम उ हमला किया जो कि असफल रहा असाम उम उ हमला मौत सह सिंह इस चित्र ਵਿੱਚ ਦੇਖ ਕੇ ਉਸ ਦੀ ਸਭ ਤੋਂ ਵੱਡੀ ਰਾਣੀ ਨੇ ਉਸ ਨੂੰ ਫਿਰ 72 ਚੀਜ਼ਾਂ ਤੋਂ ਮਦਦ ਲੈ ਦਿੱਤੀ। ਰਾਜਾ ਰਾਮ ਸਿੰਘ ਨੇ ਗੁਰੂ ਸਾਹਿਬ ਜੀ ਨੂੰ ਆਪਣੀ ਪਰਿਸ਼ਾਦੀ ਵਿੱਚ ਅਤੇ ਗੁਰੂ ਜੀ ਤੋਂ ਪ੍ਰੋਸਾ ਮਿਲ ਤੋਂ ਬਾਅਦ ਰਾਜਾ ਰਾਮ ਸਿੰਘ ਆਪਣੀ ਔਰੰਗਜ਼ੇਬ ਅੱਗੇ ਗੁਰੂ ਜੀ ਹੋਰੇ ਹਾਕਰੰਦੀ ਨੇ ਬਨਾਰਸ ਤੋਂ ਗੁਰੂ ਜੀ ਆ ਗਏ ਇੱਥੇ ਗੁਰੂ ਸਾਹਿਬ ਦਾ ਇੱਕ ਸ਼ਰਧਾਲੂ ਸ਼ਰਧਾਲੂ ਤੇ ਮਸ਼ਹੂਰ ਪ੍ਰਚਾਰਕ ਚਾਚਾ ਪੱਪੂ ਮਨ ਲੈਂਦਾ ਸੀ ਸ਼ਹਿਰ ਵਿੱਚ ਅੱਜ ਕੱਲ ਤਿੰਨ ਗੁਰਦੁਆਰੇ ਸਥਾਪਿਤ ਹਨ ਗੁਰੂ ਜੀ ਨੇ ਗੁਰੂ ਜੀ ਸੰਸਾਰਾਮ ਤੋਂ ਬੋਧ ਗਿਆ ਜੋ ਕਿ ਬੁੱਧ ਅਤੇ ਹਿੰਦੂ ਬੁੱਧ ਅਤੇ ਹਿੰਦੂ ਧਰਮਾਂ ਦਾ ਵੱਡਾ ਕੇਂਦਰ ਸੀ ਹੁੰਦੇ ਹੋਏ ਪਟਨਾ ਪਹੁੰਚੇ ਦੀ ਮਾਤਾ ਗੁਜਰੀ ਜੀ ਦੇ ਪਰਿਵਾਰ ਦੇ ਹੋਰ ਮੈਂਬਰ ਜਿਵੇਂ ਕਿ ਮਾਤਾ ਨਾਨਕੀ ਵੀ ਮਾਤਾ ਗੁਜਰੀ ਜੀ ਦੇ ਭਾਰਤ ਆਪੇ ਕਿਰਪਾਲ ਚਾਚੀ ਆਦੂ ਉੱਥੇ ਛੱਡ ਕੇ ਘਰ ਕਾਂ ਦਾਲ ਚਲੇ ਮਾਤਾ ਗੁਜਰੀ ਜੀ ਨੇ ਬਾਦਿਪਿਛੀ ਸਥਾਨ ਤੇ ਬਾਲਕ ਗੋਬਿੰਦ ਰਾਏ ਨੂੰ ਜਨਮ ਦਿੱਤਾ ਜੋ ਕਿ ਬਾਅਦ ਵਿੱਚ ਸ਼੍ਰੀ ਦਸ਼ਮੀਸ਼ குரு ਗੋਬਿੰਦ ਸਿੰਘ ਜੀ ਕਹਾਇਆ ਅਸਾਮ ਵੱਲ ਜਾਂਦੇ ਹੋਏ ਰਾਜਾ ਰਾਮ ਸਿੰਘ ਵੀ ਪਟਨਾ ਹਿੱਥੇ ਹੀ ਨੌਵੇਂ ਪਾਤਸ਼ਾਹ ਨੂੰ ਮਿਲਿਆ उसने गुरु जी ने, गुरु जी चलने बेनती जिस जान जाने लाभ नगर होंगे हुए मुगेर पहुंचे इतने गुरु, गुरु साहिब जी की याद वि गुरा साहिब स्थित हैं जिथे एक पुराना मंजर भी है जिस उत्तर गुरु साहेब जी भी आराम करद करते संगेर तो भागलपुर होंगे हुए गुरु जी नगर पहुँच I think we saw

ਹਰ ਦੇਵੀ ਦਾ ਪਿਆਰ ਹਰ ਆਖੋਨ ਵਾਰੀ ਸੀ ਹਰ ਫੇਲ ਦਾ ਹਰ ਨਗਰ ਹਰ ਜੀ ਗੁਰੂ ਜੀ ਦੇ ਪੈਰ ਚਰਨ ਸ਼ੋਕ ਤੇ ਤ੍ਰਾਪਤ ਆਸਥਾਨਾਂ ਨੂੰ ਹਰ ਰੋਜ਼ ਨਮਸਤ ਪੈਸੇ ਆਵੇ